ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਹੋ? ਹੋਰ ਸਾਰੇ ਵਧੀਆ ਤੁਸੀਂ? ਅੱਜ ਮੀਂਹ ਪਈ ਜਾਂਦਾ ਵਾ ਸਾਡੇ ਵੀ ਸੁਬਾਹ ਦਾ ਹੀ, ਰਾਤ ਨੂੰ ਪੈਣ ਲੱਗ ਗਿਆ ਸੀ। ਹੋਰ ਕਿਵੇਂ, ਕਿੱਥੇ ਕਿੱਥੇ ਮੀਂਹ ਪਿਆ ਤੁਸੀਂ ਸਾਰੇ ਜਾਣੇ ਦੱਸਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੇ ਬਾਹਰ ਦੇਸਾਂ ਵਿਦੇਸਾਂ ਵਿੱਚ ਬੈਠੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਵੀ ਸਾਰੇ ਠੀਕ ਠਾਕ ਨੇ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਹਰੇਕ ਦੀ ਕਮਾਈ 'ਚ ਬਰਕਤ ਪਾਵੇ। ਮੌਸਮ ਅੱਜ ਬਹੁਤ ਹੀ ਜ਼ਿਆਦਾ ਖਰਾਬ ਹੋ ਗਿਆ ਤੇ ਨਹੀਂ ਤਾਂ ਅਸੀਂ ਅੱਜ ਤੁਹਾਨੂੰ ਥੋੜ੍ਹੀ ਜਿਹੀ ਵਾਟ ਲੈ ਕੇ ਜਾਣਾ ਸੀ। ਤੇ ਅੱਜ ਮੇਰਾ ਵੀ ਮਨ ਜਿਹਾ ਸੀਗਾ, ਮੈਂ ਕਿਹਾ ਵੀ ਅੱਜ ਮੈਂ ਤੇ ਕਰਮਜੀਤ ਕੌਰ ਅਸੀਂ ਬਾਹਰ ਜਾਵਾਂਗੇ ਖੇਤ ਵੱਲ ਨੂੰ, ਇਹਨੂੰ ਖੇਤ ਵਿਖਾ ਕੇ ਲਿਆਉਣਾ, ਨਾਲੇ ਆਉਂਦੇ ਤੁਹਾਨੂੰ ਸਾਰਾ ਫਸਲਾਂ ਬਾਰੇ ਦੱਸਦੇ ਵੀ ਆਹ ਸਾਡੇ ਸੜਕ ਆਹ ਨਹਿਰ ਬਣੀ ਹੈ, ਉਹ ਵੀ ਤੁਹਾਨੂੰ ਜ਼ਰੂਰ ਵਿਖਾਉਂਦੇ, ਪਰ ਹੁਣ ਇਜਾਜ਼ਤ ਮੀਂਹ ਨਹੀਂ ਦੇ ਰਿਹਾ। ਤੇ ਮੇਰੇ ਵੀਰ ਦਾ ਇੱਕ ਦਾ ਕਮੈਂਟ ਆਇਆ ਸੀਗਾ ਵੀ ਵੀਰੇ ਭੈਣ ਨੂੰ ਥੋੜ੍ਹਾ ਜਿਹਾ ਜ਼ਿਆਦਾ ਬੋਲ ਲੈਣ ਦਿਆ ਕਰ, ਥੋੜ੍ਹਾ ਜਿਹਾ ਮੌਕਾ ਦਿਆ ਕਰ। ਤੇ ਮੈਂ ਕਿਹਾ ਵੀ ਕੋਈ ਠੀਕ ਹੈ ਵੀਰ ਜੀ। ਮੈਂ ਆਪਦੇ ਮਨ 'ਚ ਆਖਿਆ ਵੀ ਮੈਂ ਕਿਹਾ ਅੱਜ ਕਰਮਜੀਤ ਕੌਰ ਤੁਹਾਡੇ ਨਾਲ ਗੱਲਾਂ ਬਾਹਲੀਆਂ ਮੈਂ ਸ਼ੁਰੂਆਤ ਇਹਨਾਂ ਦੀ ਕਰਾਊਂਗਾ ਵੀ ਭੈਣਾਂ ਨਾਲ ਗੱਲਾਂ ਬਾਤਾਂ ਕਰ, ਉਹਨਾਂ ਨੂੰ ਆਪਦਾ ਦੱਸ ਵੀ ਇਸ ਤਰ੍ਹਾਂ ਕਰ, ਇੰਨਾ ਮੈਂ ਕੰਮ ਇਸ ਤਰ੍ਹਾਂ ਕਰਦੀ ਹਾਂ, ਜਾਂ ਉਹ ਵੀ ਭਰੱਪੇ ਤੌਰ 'ਤੇ ਆਪਾਂ ਜਿਵੇਂ ਗੱਲਾਂ ਕਰਦੇ ਇੱਕ ਦੂਜੇ ਦੇ ਨਾਲ, ਘਰੇ ਆਏ ਮਹਿਮਾਨ ਨਾਲ ਕਰਦੇ ਉੱਦਾਂ ਕਰੀ ਚੱਲੋ। ਤੇ ਥੋੜ੍ਹਾ ਜਿਹਾ ਕਿਤੇ ਕਿਤੇ ਨਾ ਇਹ ਸੰਗ ਵੀ ਜਾਂਦੇ ਆ ਤੇ ਅੱਜ ਠੰਡ ਵੀ ਮਹਿਸੂਸ ਕਰਦੇ ਆ, ਪਰ ਇੰਨੀ ਠੰਡ ਹੈ ਨਹੀਂ ਗੀ। ਹੁਣੇ ਮੈਨੂੰ ਕਹੀ ਜਾਂਦੇ ਆ ਕੋਟ ਨਹੀਂ ਪਾਇਆ ਤੇਰੇ, ਮੈਂ ਕਿਹਾ ਕੋਟ ਨੂੰ ਇੰਨੀ ਠੰਡ ਹੈ ਨਹੀਂ। ਮੈਂ ਕਿਹਾ ਵੀ ਇੰਨੀ ਠੰਡ ਪਈ ਆਪਾਂ ਨੂੰ ਤਾਂ ਲੱਗਦੀ ਨਹੀਂ ਹਜੇ, ਉਹ ਬੱਦਲਵਾਈ ਜੀ ਹੈਗੀ ਆ ਵੀ ਹਵਾ ਤਾਂ ਹੈ ਨਹੀਂ, ਜੇ ਹਵਾ ਹੋਵੇ ਤਾਂ ਹਵਾ ਨਾਲ ਹੀ ਪਾਲਾ ਲਾਉਂਦਾ ਹਨਾ। ਤੇ ਅੱਜ ਫਿਰ ਇਹ ਪਹਿਲਾਂ ਤਾਂ ਮੋਬਾਇਲ ਦੇਖੀ ਗਏ ਦੇਖੀ ਗਏ, ਮੈਂ ਪਿਆ ਸੀਗਾ, ਮੈਂ ਕਿਹਾ ਵੀ ਹੁਣ ਬਾਰਿਸ਼ ਪਈ ਜਾਂਦੀ ਹੈ, ਬਾਹਰ ਤਾਂ ਬੈਠਾ ਨਹੀਂ ਜਾਣਾ, ਨਾ ਬਾਹਰ ਜਾਇਆ ਜਾਣਾ। ਤੇ ਹੁਣ ਇਹ ਆਵਾ ਵੀ ਜੇ ਤਾਂ ਹੋਵੇ ਪੂਰੀ ਠੰਡ, ਠੀਕ ਹੈ, ਉਦੋਂ ਅਸੀਂ ਕੋਈ ਕੱਪੜਾ ਨਹੀਂ ਉਦੋਂ ਦੂਰਾ ਤੀਰਾ ਲੈਣਾ ਉੱਤੇ। ਜਦੋਂ ਆ ਜਾਂਦੀ ਹੈ ਧੁੱਪ, ਉਦੋਂ ਅਸੀਂ ਪੂਰੇ ਕੱਪੜੇ ਪਾਉਣੇ ਸ਼ੁਰੂ ਕਰ ਦਿੰਦੇ। ਵੇਖੋ ਸਾਡਾ ਸਮਾਂ ਵੇਖੋ ਕਿਹੋ ਜਿਹਾ, ਠੰਡ ਤੋਂ ਬਾਹਲੀ ਹੋਵੇ ਤਾਂ ਅਸੀਂ ਕੋਈ ਇਹਦਾ ਲੀੜਾ ਲੱਤਾ ਨਹੀਂ ਲੈਣਾ ਵਧੀਆ, ਤੇ ਜਾਂ ਕੋਟ ਪਾ ਲਈਏ ਜਾਂ ਆਪਾਂ ਸ਼ੋਲ ਸ਼ੋਲ ਲੈ ਲਈਏ ਹੈ ਨਾ। ਤੇ ਜਦੋਂ ਨਿਕਲ ਆਉਣੀ ਧੁੱਪ, ਫਿਰ ਅਸੀਂ ਲਾਲ ਖੱਖੇ ਹੋ ਜਾਣਾ ਤੇ ਨਾਲੇ ਵਿੱਚ ਵੇਖੀ ਆ ਓਹੋ ਇੰਨੀ ਗਰਮੀ ਇੰਨੀ ਧੁੱਪ।
ਤੇ ਹੋਰ ਤੁਸੀਂ ਸੁਣਾਓ ਜੀ, ਠੀਕ ਠਾਕ ਹੋ ਸਾਰੇ? ਰਾਜੀ ਖੁਸ਼ੀ ਹੈ? ਤੁਹਾਡੇ ਇੱਧਰ ਵੀ ਮੀਂਹ ਦੱਸਣਾ, ਇੱਧਰ ਬਹੁਤ ਮੀਂਹ ਜ਼ਿਆਦਾ ਪਿਆ। ਤੇ ਮੇਰੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਤੇ ਅਤੇ ਮੇਰੇ ਨੌਜਵਾਨ ਬੱਚਿਆਂ ਦਾ, ਨੌਜਵਾਨਾਂ ਦਾ, ਮੇਰੇ ਭਰਾਵਾਂ ਦਾ, ਮੇਰੇ ਬਜ਼ੁਰਗਾਂ ਦਾ, ਮੇਰੇ ਮਾਤਾਵਾਂ ਦਾ, ਮੇਰੀਆਂ ਬੱਚਿਆਂ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਜਿਹੜੇ ਤੁਸੀਂ ਇੱਥੋਂ ਤੱਕ ਸਾਨੂੰ ਲੈ ਆਏ। ਸਾਨੂੰ ਤਾਂ ਉਮੀਦ ਵੀ ਨਹੀਂ ਸੀ, ਸਾਨੂੰ ਤਾਂ ਐਂ ਕਹਿੰਦੇ ਸੀਗੇ ਵੀ ਤੁਸੀਂ ਨਹੀਂ, ਮੁਸ਼ਕਲ ਆ, ਤੁਸੀਂ ਨਹੀਂ ਚਲਾ ਸਕਦੇ, ਤੁਹਾਡੇ ਵੱਸ ਦਾ ਰੋਗ ਨਹੀਂ ਇਹ ਵੀ ਇੱਦਾਂ ਹੈ ਨਾ। ਅਤੇ ਪਰ ਪਰਮਾਤਮਾ ਨੇ ਐਸੀ ਕਿਰਪਾ ਕੀਤੀ, ਹੁਣ ਇੱਥੋਂ ਤੱਕ ਅਸੀਂ ਤੁਹਾਡੇ ਸਾਥ ਨਾਲ ਪਹੁੰਚ ਆਏ ਹਾਂ। ਅਤੇ Zindagi zindabad ਚੈਨਲ ਆ ਆਪਣਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ। ਅਤੇ ਅਸੀਂ ਕੁਛ ਕੱਲ੍ਹ ਨੂੰ ਤੁਹਾਨੂੰ ਬੂਟੇ ਵੀ ਲਾਉਣੇ, ਕੱਲ੍ਹ ਨੂੰ ਲਾਵਾਂਗੇ, ਅੱਜ ਤਾਂ ਮੀਂਹ ਦਾ ਮੌਸਮ ਜ਼ਿਆਦਾ ਕਰਕੇ ਹੈ। ਅਤੇ ਮੈਂ ਕੁਝ ਤਿੰਨ ਚਾਰ ਬੂਟੇ ਜੇ ਪਏ ਘਰੇ ਹੀ ਆ ਮੇਰੇ ਤਾਂ ਉੱਗੇ, ਅਤੇ ਉਹੀ ਮੈਂ ਹੁਣ ਚਾਰ ਚਫੇਰੇ ਉਹ, ਇੱਕ ਤਾਂ ਮੈਨੂੰ ਗੇਂਦਾ ਦੇ ਬੂਟੇ ਨਹੀਂ ਮਿਲੇ ਗਏ ਜੀ, ਮੈਂ ਕਿਹਾ ਸੀ ਮੁੰਡੇ ਨੂੰ, ਉਹ ਕਹਿੰਦਾ ਲੈ ਜਾਓ ਕੋਈ ਗੱਲ ਨਹੀਂ। ਉਹ ਤੋਂ ਬਾਅਦ ਅੱਜ ਮੈਂ ਜਾਣਾ ਸੀਗਾ ਅਤੇ ਇਸ ਤਰ੍ਹਾਂ ਕਰਕੇ ਮੀਂਹ ਪੈਣੇ ਕਰਕੇ ਮੈਂ ਨਹੀਂ ਜਾਇਆ ਗਿਆ। ਹੋਰ ਮੇਰੀ ਯੂਟਿਊਬ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜਿਨ੍ਹਾਂ ਨੇ ਸਾਡੇ ਨਾਲ ਮਿਹਨਤ ਸਦਕਾ ਸਾਡੇ ਨਾਲ ਸਾਥ ਦਿੱਤਾ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਹਰੇਕ ਭੈਣ ਭਰਾ ਦੇ ਕਮਾਈ 'ਚ ਬਰਕਤ ਪਾਵੇ। ਦੂਸਰੀ ਗੱਲ ਰਹੀ ਸੀ ਵੀ ਇੱਕ ਭੈਣ ਦਾ ਫੋਨ ਆਇਆ ਸੀ ਅਮਰੀਕਾ ਤੋਂ, ਉਹਨਾਂ ਨੇ ਵੀ ਬਹੁਤ ਸੋਹਣੀਆਂ ਗੱਲਾਂ ਕੀਤੀਆਂ, ਬਹੁਤ ਸੁਝਾਅ ਵਧੀਆ ਦਿੱਤਾ ਵੀ ਤੁਸੀਂ ਥੋੜ੍ਹੇ ਜਿਹੇ ਝਿਜਕਿਆ ਨਾ ਕਰੋ, ਬੱਚਿਆਂ ਨੂੰ ਵੱਧ ਤੋਂ ਵੱਧ ਲਿਆਇਆ ਕਰੋ, ਹੈ ਨਾ। ਅਤੇ ਵੀ ਤੁਸੀਂ ਡਰ ਡੁੱਕਣ ਦੀ ਕੋਈ ਗੱਲ ਨਹੀਂ ਇਹਦੇ 'ਚ, ਵੀ ਤੁਸੀਂ ਬਹੁਤ ਸੋਹਣੀਆਂ ਵੀ ਗੱਲਾਂ ਕਰਦੇ ਆ ਨਾ। ਵੀ ਅਸੀਂ ਪਹਿਲਾਂ ਉਹਨਾਂ ਕੋਲੇ ਨੰਬਰ ਹੈ ਨਹੀਂ ਸੀਗਾ, ਨੰਬਰ ਉਹਦੀ ਉਡੀਕ ਕਰ ਰਹੇ ਸੀ ਭੈਣ ਜੀ। ਜਦੋਂ ਉਹਨਾਂ ਨੂੰ ਹੌਲੀ ਹੌਲੀ ਨੰਬਰ ਵੀਡੀਓ ਦੇ ਵਿੱਚ ਗਿਆ, ਉਹਨਾਂ ਨੇ ਸਾਡੇ ਨਾਲ ਇੰਟਰਵਿਊ 'ਤੇ ਨਹੀਂ ਗਿਆ, ਉਦੋਂ ਬਾਅਦ 'ਚ ਗਿਆ ਇਹ।
ਇੰਟਰਵਿਊ ਤੇ ਗਿਆ ਉਹਨਾਂ ਨੂੰ। ਹਮ।
ਅਤੇ ਵੀ ਜਿਹੜਾ ਆਪਾਂ ਨੂੰ ਸਮਾਨ ਮਿਲਿਆ ਸੀ ਉਹ ਸ਼ਾਰਟ ਦੇ ਵਿੱਚ ਵੀ ਨੰਬਰ ਦਿੱਤਾ ਸੀ, ਵੀਡੀਓ ਦੇ ਵਿੱਚ ਵੀ ਨੰਬਰ ਦਿੱਤਾ ਸੀ, ਇਸ ਕਰਕੇ ਉਹਨੂੰ ਭੈਣ ਨੂੰ ਨੰਬਰ ਮਿਲ ਗਿਆ। ਉਸ ਭੈਣ ਦਾ ਵੀ ਤਹਿ ਦਿਲੋਂ ਧੰਨਵਾਦ ਆ, ਪਰਮਾਤਮਾ ਨੇ ਸਾਰੇ ਹੀ ਪਰਿਵਾਰ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਬਹੁਤ ਸੋਹਣੇ ਸੁਝਾਅ ਦਿੱਤੇ ਭੈਣ ਜੀ ਨੇ। ਅਤੇ ਹੋਰ ਇਹਨਾਂ ਨਾਲ ਵੀ ਗੱਲਾਂ ਬਾਤਾਂ ਕੀਤੀਆਂ, ਬੱਚਿਆਂ ਬਾਰੇ ਪੁੱਛਿਆ, ਖੈਰ ਸੁੱਖ ਸਾਰੇ ਪੁੱਛਿਆ।
ਹਮ।
ਠੀਕ ਹੈ ਜੀ, ਬਹੁਤ ਹੀ ਮਨ ਨੂੰ ਖੁਸ਼ੀ ਹੋਈ ਵੀ ਇੱਦਾਂ ਮੇਰੇ ਭੈਣ ਭਰਾ ਨਵੇਂ ਜੁੜਦੇ ਨੇ, ਹੈ ਨਾ। ਅਤੇ ਵੇਖੋ ਵੀਰੋ, ਬੰਦਾ ਕੋਈ ਵੀ ਕਾਰਜ ਆਪਦਾ ਵਿੱਢਦਾ, ਜਿਵੇਂ ਆਪਾਂ ਮੰਨ ਲਓ ਵੀ ਆਪਣਾ ਧੀ ਦਾ ਕਾਰਜ ਆਪਾਂ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਸੱਦਾ ਪੱਤਰ ਦਿੰਦੇ ਹਾਂ ਨਾ, ਘਰ ਦੇ ਬੰਦੇ ਦੀਆਂ ਤਾਂ ਊਂ ਹੀ ਮੁਸ਼ਕਲਾਂ ਵੱਧ ਜਾਂਦੀਆਂ, ਉਹਨੂੰ ਤਾਂ ਫੁਰਤ ਨਹੀਂ ਮਿਲਦੀ ਵੀ ਕਿਹੜੇ ਭੈਣ ਭਾਈ ਮੇਰੇ ਆਏ ਆ, ਮੈਂ ਉਹਨਾਂ ਨੂੰ ਮਿਲਣਾ ਜਾਂ ਮੈਂ ਉਹ ਕਿਸੇ ਨੂੰ ਗੱਲਬਾਤ ਕਰ ਲਾਂ, ਹੈ ਨਾ। ਅਤੇ ਉਹ ਐਂ ਰੁ ਰੁੱਝਿਆ ਜਿਹਾ ਰਹਿੰਦਾ ਬੰਦਾ, ਅਤੇ ਉਹ ਭੈਣ ਭਰਾ ਹੀ ਸਾਥ ਦਿੰਦੇ ਉਹਦੇ, ਉਹਦਾ ਜੋ ਵਿਆਹ ਦਾ ਕਾਰਜ ਹੁੰਦਾ, ਚਾਹੇ ਧੀ ਦਾ ਚਾਹੇ ਪੁੱਤ ਦਾ, ਉਹ ਸਾਰੇ ਭੈਣ ਰਲ ਮਿਲ ਕੇ ਹੀ ਵੀ ਜਾਣੀ ਕਿ ਉਹਦਾ ਕਾਰਜ ਸਿਰੇ ਲਾ ਦਿੰਦੇ ਆ।
ਤਹਿ ਦਿਲੋਂ ਉਹਨਾਂ ਦਾ ਵੀ ਧੰਨਵਾਦ ਆ ਵਿਚਾਰਿਆਂ ਜਿਨ੍ਹਾਂ ਨੇ ਆਪਦਾ ਕੰਮ ਚੋਂ ਕੰਮ ਸਮਾਂ ਕੱਢ ਕੇ ਅਗਲੇ ਦੇ ਮਦਦ ਕਰਨੀ ਹੈ ਨਾ। ਬਾਕੀ ਹੱਕ ਵੀ ਬਣਦਾ, ਧੀ ਦੇ ਕਾਰਜ ਹੋਵੇ, ਪੁੱਤ ਦਾ ਕਾਰਜ ਹੋਵੇ ਨਾ, ਖੁਸ਼ੀ ਦਾ ਕੋਈ ਪ੍ਰੋਗਰਾਮ ਹੋਵੇ, ਹਰੇਕ ਨੂੰ ਬੰਦੇ ਨੂੰ ਮਿਲ ਜੁਲ ਕੇ ਯਾਨੀ ਕਿ ਕਾਰਜ ਆਰੰਭਣਾ ਚਾਹੀਦਾ ਅਤੇ ਨਾਲੇ ਉਹ ਸਿਰੇ ਚੜਾਉਣਾ ਚਾਹੀਦਾ। ਇਕੱਲਾ ਬੰਦਾ ਕੁਛ ਵੀ ਨਹੀਂ ਕਰ ਸਕਦਾ। ਜੇ ਆਪਾਂ ਇਕੱਲੇ ਬੰਦੇ 'ਤੇ ਸੋਚ ਕੇ ਨਾ ਵੀ ਆਏ ਹੁਣ ਆਪਾਂ ਬੈਠੇ ਬੈਠੇ ਰਹਿੰਦੇ, ਇਸ ਕਰਕੇ ਵੀ ਬਹੁਤ ਫਰਕ ਪੈ ਜਾਂਦਾ ਹੈ। ਹੁਣ ਜੇ ਮੰਨ ਲਓ ਵੀ ਅਸੀਂ ਬੱਜੋ ਰੱਤੇ ਆ ਦੋਨੇ ਨਾ, ਬਾਰਿਸ਼ ਪੈ ਰਹੀ ਹੈ, ਹੁਣ ਬੈਠੇ ਆ, ਬੱਚਿਆਂ ਦੇ ਨਾਲ ਰੌਣਕ ਹੁੰਦੀ। ਜਦੋਂ ਬੱਚੇ ਸਕੂਲ ਚਲੇ ਜਾਂਦੇ ਆ ਅਤੇ ਘਰ ਜਾ ਸੁੰਨਾ ਸੁੰਨਾ ਜਾਪਦਾ, ਜਦੋਂ ਆ ਜਾਂਦੇ ਆ ਆਰਾਮ ਰੌਲਾ, ਕੋਈ ਇੱਧਰ ਕਿਸੇ ਦੇ ਉਹਦੇ ਚੁੰਡੀ ਵੱਢਤੀ, ਕਿਤੇ ਉਹਨੇ ਵੱਢਤੀ, ਆਈ ਲੜੋ ਲੜਾਈ ਆ ਨਾ, ਅਤੇ ਕਿੰਨਾ ਮਨ ਨੂੰ ਖੁਸ਼ ਹੁੰਦਾ ਵੀ ਬੱਚੇ ਘਰੇ ਖੇਡਦੇ ਆ, ਰੌਲਾ ਪੈਂਦਾ, ਸੋਹਣਾ ਲੱਗਦਾ। ਅਤੇ ਕਿੱਥੇ ਇੱਕਦਮ ਹੀ ਚੁੱਪ ਹੋ ਕੇ ਬੈਠੇ ਰਹਿਣਾ ਅਤੇ ਉਹ ਐਂ ਹੋ ਜਾਂਦਾ। ਭੈਣਾਂ ਭਰਾਵਾਂ ਦੇ ਸਿਰ 'ਤੇ ਬੰਦਾ ਰਿੜਦਾ ਨਹੀਂ, ਇਕੱਲੇ ਨੂੰ ਸੋਚਦਾ ਹੀ ਕੁਛ ਨਹੀਂ, ਕਰਾਂ ਤਾਂ ਕਰਾਂ ਕੀ। ਮੈਂ ਬਹੁਤ ਭੈਣ ਭਰਾ ਭਰਾਵਾਂ ਨਾਲ ਕਈ ਵਾਰੀ ਆਪਦੇ ਯਾਨੀ ਕਿ ਸਮਾਨ ਬਾਰੇ, ਕੋਈ ਬੂਟੇ ਬਾਰੇ, ਕੋਈ ਫਸਲ ਬਾਰੇ ਜਾਂ ਕੋਈ ਗੱਲਾਂ ਬਾਤਾਂ ਆਪਾਂ ਬਹਿ ਕੇ ਕਰਦੇ ਆ ਨਾ, ਅਤੇ ਉਹ 'ਚੋਂ ਹੌਲੀ ਹੌਲੀ ਸੁਝਾਅ ਤੋਂ ਮਿਲ ਜਾਂਦੇ ਆ। ਜਿਵੇਂ ਹੁਣ ਤੁਸੀਂ ਭੈਣ ਭਰਾ ਕਮੈਂਟ ਕਰਦੇ ਆ, ਵੀਰ ਜੀ ਜਾਂ ਭੈਣ ਜੀ ਇੱਦਾਂ ਕਰੋ, ਤੁਸੀਂ ਇੱਦਾਂ ਕਰੋ, ਹੈ ਨਾ, ਅਤੇ ਕਿੰਨਾ ਮਨ ਨੂੰ ਖੁਸ਼ੀ ਹੁੰਦੀ ਹੈ, ਬਹੁਤ ਕੁਛ ਮਿਲਦਾ ਸਾਨੂੰ। ਨਹੀਂ ਤਾਂ ਅਸੀਂ ਇਕੱਲੇ ਬੈਠੇ ਹੀ ਬੋਰ ਹੀ ਹੋਈ ਜਾਂਦੇ ਸੀਗੇ ਨਾ, ਸਾਨੂੰ ਤਾਂ ਇਹਦਾ ਕੁਛ ਸੋਚਦਾ ਹੀ ਨਹੀਂ ਸੀ ਵੀ ਅਸੀਂ ਕਰੀਏ ਕੀ। ਅਤੇ ਜਦੋਂ ਦੇ ਅਸੀਂ ਵੀਡੀਓ ਪਾਉਣ ਲੱਗੇ ਆ, ਉਦੋਂ ਦੇ ਸਾਰੇ ਭੈਣਾਂ ਭਰਾਵਾਂ ਦਾ ਬੜਾ ਸਾਥ ਆ। ਠੀਕ ਹੈ ਜੀ, ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਦੂਸਰਾ ਨੰਬਰ ਇਹ ਹੈ ਜੀ ਵੀ ਕਈ ਵਾਰੀ ਬੰਦਾ ਸੁਝਾਅ ਦੇ ਦਿੰਦਾ ਵੀ ਤੁਸੀਂ ਇੱਦਾਂ ਕੰਮ ਕਰੋ, ਇਹ ਇੱਕ ਰਾਏ ਵਾਂਗੂ ਰਾਏ ਹੀ ਆਪਾਂ ਕਰ ਰਹੇ ਆ, ਠੀਕ ਹੈ ਜੀ, ਨਾਲੇ ਗੱਲਾਂ ਬਾਤਾਂ ਕਰ ਰਹੇ ਆ। ਜੇ ਸਾਨੂੰ ਕੋਈ ਪ੍ਰੋਬਲਮ ਆ, ਅਸੀਂ ਤੁਹਾਨੂੰ ਦੱਸ ਸਕਦੇ ਹਾਂ ਜੀ, ਇਸ ਤਰ੍ਹਾਂ ਕਰਕੇ ਅਸੀਂ ਬਹੁਤ ਥਾਈਂ ਗਏ, ਸਾਡਾ ਕੋਈ ਹੱਲ ਨਹੀਂ ਹੋਇਆ, ਹੈ ਨਾ। ਉਹ ਭੈਣ ਭਰਾ ਵੀ ਸਾਡੀ ਵੀਡੀਓ ਵੇਖਦਾ, ਉਹ ਫਿਰ ਕਮੈਂਟ ਕਰਦਾ, ਲੈ ਵੀ ਵੀਰੇ ਤੁਸੀਂ ਆਹ ਕੁਛ ਕਰਕੇ ਵੇਖ ਲਓ, ਕੀ ਹੈ ਸ਼ਾਇਦ। ਅਤੇ ਮੈਂ ਇਹਨਾਂ ਕਮੈਂਟਾਂ ਦੇ ਰਾਹੀਂ ਬਹੁਤ ਕੁਛ ਮੈਨੂੰ ਮਿਲਿਆ, ਬਹੁਤ ਸਿੱਖਣ ਨੂੰ ਵੀ ਮਿਲਿਆ, ਅਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਵੀ ਜਿੰਨੀ ਮੈਨੂੰ ਖੁਸ਼ੀ ਹੋਈ ਹੈ। ਕਈ ਵਾਰੀ ਮੈਂ ਕੋਈ ਵੀ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ ਵੀ ਜਾਂ ਮੇਰੇ ਕੋਈ ਘਰ ਦੇ ਵਿੱਚ ਬੱਚੇ ਤੋਂ ਜਾਂ ਮੇਰੇ ਪਰਿਵਾਰ ਤੋਂ, ਹੈ ਨਾ, ਅਤੇ ਜੇ ਉਹਨਾਂ ਦੇ ਕੋਈ ਪ੍ਰੋਬਲਮ ਹੈਗੀ ਹੈ, ਮੈਂ ਜਦੋਂ ਬੋਲਦਾ ਵੀਡੀਓ ਦੇ ਵਿੱਚ, ਉਹ ਕਮੈਂਟਾਂ ਰਾਹੀਂ ਮੈਨੂੰ ਭੈਣ ਭਰਾ ਦੱਸ ਵੀ ਦਿੰਦੇ ਵੀ ਆਹ ਚੀਜ਼ ਆ। ਹੁਣ ਮੇਰਾ ਵੀਰ ਹੈ ਹੀਰਾ ਸਿੰਘ, ਉਹ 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 ਤੋਂ ਵੀ ਥੋੜ੍ਹਾ ਜਿਹਾ ਕੀਤਾ ਸੀਗਾ ਵੀ ਇਸ ਤਰ੍ਹਾਂ ਕਰਕੇ ਵੀ ਮੈਂ ਬਿਮਾਰ ਜਿਹਾ ਹੋ ਗਿਆ ਸੀਗਾ, ਵੀ ਮੈਂ ਉਹ ਛਾਤੀ ਜਿਹੀ ਜਾਮ ਹੋ ਗਈ ਸੀ। ਉਹਨੇ ਵੀਰ ਨੇ ਵੀ ਮੈਨੂੰ ਬਹੁਤ ਵਧੀਆ ਸੁਝਾਅ ਦਿੱਤਾ, ਨੁਕਤਾ ਵੀ ਦਿੱਤਾ। ਇਹਨਾਂ ਨੂੰ ਬਾਹਲਾ ਤੇਜ਼ਾਬ ਜਿਹਾ ਸੀਗਾ, ਉਹਨਾਂ ਦਾ ਵੀ ਉਹਨਾਂ ਨੇ ਦੱਸਿਆ ਵੀ ਇਸ ਤਰ੍ਹਾਂ ਕਰਕੇ ਵੀ ਤੁਸੀਂ ਗਰਮੀ ਹੋਵੇ, ਸਿਆਲ ਹੋਵੇ, ਵੱਧ ਤੋਂ ਵੱਧ ਜਾਣੀ ਕਿ ਤੱਤੇ ਪਾਣੀ ਦਾ ਹੀ ਸੇਵਨ ਕਰਨਾ, ਠੰਡਾ ਨਹੀਂ। ਠੀਕ ਹੈ ਜੀ। ਬਹੁਤ ਵਧੀਆ ਮੈਨੂੰ ਤਰੀਕੇ ਦੇ ਨਾਲ ਉਹਨਾਂ ਨੇ ਦੱਸਿਆ ਅਤੇ ਮੈਂ ਉਸੇ ਤਰ੍ਹਾਂ ਹੀ ਪਾਲਣਾ ਕਰਦਾ ਆ ਅਤੇ ਹੁਣ ਮੈਨੂੰ ਕੋਈ ਪ੍ਰੋਬਲਮ ਨਹੀਂ ਗੀ। ਨਹੀਂ, ਮੈਂ ਇਹਨੂੰ ਛਿੱਕਾ ਜਾਂ ਰੇਸ਼ਾ ਬਹੁਤ ਲੱਗ ਜਾਂਦਾ ਸੀਗਾ, ਪਰ ਮੈਂ ਜਦੋਂ ਦੀ ਉਹਦੀ ਉਹ ਦਵਾਈ ਵਰਤੀ ਤਾਂ ਪਰ ਮੈਂ ਇਸ ਟਾਈਮ ਹੁਣ ਠੀਕ ਹੈ, ਮੈਨੂੰ ਕੋਈ ਹੋਰ ਪ੍ਰੋਬਲਮ ਨਹੀਂ ਗੀ। ਅਤੇ ਹੋਰ ਜੀ ਤੁਸੀਂ ਇਹ ਵੀ ਦੱਸਣਾ, ਮੈਂ ਬੂਟੇ ਕੱਲ੍ਹ ਨੂੰ ਤੁਹਾਨੂੰ ਮੈਂ ਵਿਖਾਵਾਂਗਾ, ਉਹਦੇ ਪਰ ਮੈਨੂੰ ਦੱਸਿਓ ਤੁਸੀਂ ਵੀ ਕਮੈਂਟ ਕਰਕੇ ਵੀ ਕਿੱਦਾਂ ਮੈਂ ਲਾ ਲਾ ਰਿਹਾ, ਵੀ ਠੀਕ ਲਾ ਰਿਹਾ। ਹੁਣ ਕਰਮਜੀਤ ਜੀ ਖਿਸਕ ਚੁੱਕੇ ਨੇ ਅਤੇ ਉਹ ਸਕਦੇ ਅੱਜ ਉਹਨਾਂ ਨੂੰ ਪਾਲਾ ਵੀ ਬਾਹਲਾ ਲੱਗ ਰਿਹਾ। ਅਤੇ
ਨਹੀਂ ਲੱਗਦਾ।
ਨਹੀਂ, ਕਿਉਂ ਨਹੀਂ ਲੱਗਦਾ? ਭੈਣਾਂ ਭਰਾਵਾਂ ਨਾਲ ਗੱਲ ਕਰ ਬੈਠ, ਤੈਨੂੰ ਵੀ ਸੁਝਾਅ ਦੇਣਗੇ। ਬਾਕੀ ਇਹ ਮੈਂ ਤਾਂ ਇਹ ਗੱਲ ਸੋਚਿਆ ਜੀ, ਸਾ ਸਭ ਤੋਂ ਵੱਡਾ ਪਰਮਾਤਮਾ ਦਾ ਨਾਮ ਸਭ ਤੋਂ, ਦੂਸਰਾ ਨਾਮ ਹੈਗਾ ਜੀ ਭੈਣ ਭਰਾ। ਜਿਹੜੇ ਬੰਦੇ ਦੀ ਭੈਣ ਭਰਾ ਦੀ ਹੈਲਪ ਕਰਦੇ ਆ, ਉਹ ਉਹਨੂੰ ਇੰਨਾ ਉਤਸ਼ਾਹ ਮਿਲਦਾ, ਉਹਦੀ ਜ਼ਿੰਦਗੀ ਹੋਰ ਅੱਗੇ ਵੱਧਦੀ ਹੈ। ਜੇ ਆਪਾਂ ਇੱਕ ਦੂਜੇ 'ਤੇ ਬੈਠੇ ਤੇ ਤਵੇ ਲਾਈ ਜਾਈਏ, ਉਹ ਫਲਾਨਾ ਇੱਦਾਂ ਦਾ ਇੱਦਾਂ, ਉਹ ਰਵੇ, ਉਹ ਉਹ ਆਪਾਂ ਕਿਵੇਂ ਵੀ ਹੈ, ਠੀਕ ਹੈ ਕਿ ਨਾ? ਜਿਹੜੇ ਮੇਰੇ ਭੈਣ ਭਰਾ ਜਿਵੇਂ ਮੇਰੇ ਵੱਧ ਤੋਂ ਵੱਧ ਨਵੇਂ ਜੁੜਦੇ ਆ, ਮੇਰੇ ਭੈਣ ਭਰਾ ਹੋਰ ਵੀ ਫਾਲੋਅਰ ਹੈਗੇ ਨੇ, ਯੂਟਿਊਬ ਫੈਮਿਲੀ ਹੈ, ਉਹ ਮੈਨੂੰ ਸੁਝਾਅ ਉਹਨਾਂ ਤੋਂ ਮੈਂ ਪੁੱਛਾਂਗਾ, ਮੈਨੂੰ ਐਟੋਮੈਟਿਕ ਹੀ ਮਿਲ ਜਾਂਦਾ ਵੀ ਇਸ ਤਰ੍ਹਾਂ ਕਰਕੇ ਐਂ ਕਰ ਲਓ, ਐਂ ਕਰ ਲਓ, ਹੈ ਨਾ। ਅਤੇ ਮੈਂ ਕਰਮਜੀਤ ਨੂੰ ਹੁਣ ਕਿਹਾ ਸੀਗਾ, ਮੈਂ ਕਿਹਾ ਵੀ ਮੈਂ ਤਾਂ ਪਿਆ ਸੀਗਾ, ਅਤੇ ਕਰਮਜੀਤ ਆਂਹਦੀ ਉੱਠੋ, ਬ- ਬੱਚੇ ਵੀ ਆਉਣ ਵਾਲੇ ਆ। ਮੁੜ ਕੇ ਉਹ ਬੱਚੇ ਰੌਲਾ ਬਾਹਲਾ ਪਾਉਣ ਲੱਗ ਜਾਂਦੇ ਵਿੱਚ, ਫਿਰ ਬਾਹਰੋਂ ਆਵਾਜ਼ ਆਉਣ ਲੱਗ ਜਾਂਦੀ ਹੈ ਅਤੇ ਵੀਡੀਓ ਸਹੀ ਜਿਹੀ ਨਹੀਂ ਬਣਦੀ। ਮੈਨੂੰ ਤਾਂ ਇੰਨੀ ਖੁਸ਼ੀ ਹੋਈ ਜਾਂਦੀ ਤੇ ਮੈਥੋਂ ਤਾਂ ਹੁਣ ਸਹੀ ਪੁੱਛੋ ਤਾਂ ਵੀ ਮੈਥੋਂ ਬੋਲਿਆ ਹੀ ਨਹੀਂ ਜਾਂਦਾ ਵੀ ਜਿੰਨਾ ਤੱਕ ਤੁਸੀਂ ਮੈਨੂੰ ਲੈ ਕੇ ਆਏ। ਵੇਖੋ ਭੈਣੋ, ਆਪਣਾ ਕੰਮ ਇਹ ਹੈ ਵੀ ਭੈਣ ਭਰਾ ਨਾਲ ਰਾਇ ਕਰੋ। ਜੇ ਅਗਲੇ ਨੂੰ ਸੋਹਣਾ ਲੱਗਾ, ਠੀਕ ਹੈ, ਅਗਲੇ ਨੇ ਭੈਣ ਭਰਾ ਨੇ ਤਾਂ ਹੀ ਅਗਲਾ ਬਾਂਹ ਫੜਦਾ ਵੀ ਆ ਜਾ ਤੈਨੂੰ ਮੈਂ ਪਾਰ ਲੰਘਾਉਣਾ। ਜੇ ਆਪਾਂ ਵੀ ਉੱਦਾਂ ਦੀਆਂ ਹੀ ਕਰੀ ਜਾਈਏ, ਹੈ ਨਾ, ਵੀ ਵੇਖਣ ਯੋਗ ਨਾ ਰਹਿਣ ਵੀਡੀਓ, ਫਿਰ ਉਹ ਨਹੀਂ, ਉਹ ਗੱਲ ਨਹੀਂ ਬਣਦੀ ਗੀ, ਉਹ ਆਪ ਨੂੰ ਵੀ ਮਨ ਨੂੰ ਦੁੱਖ ਹੁੰਦਾ ਇਸ ਚੀਜ਼ ਦਾ। ਅਤੇ ਵੈਸੇ ਮੈਨੂੰ ਅੱਜ ਤੱਕ ਮੇਰੀਆਂ ਕੁੱਲ ਟੋਟਲ ਵੀਡੀਓ ਹੋ ਗਈਆਂ ਜੀ ਇੱਕ ਸੌ ਪਚਾਨਵੇਂ ਛਿਆਨਵੇਂ 'ਤੇ ਮੈਂ ਪਹੁੰਚ ਚੁੱਕਿਆ, ਅਤੇ ਮੈਨੂੰ ਕੋਈ ਵੀ ਕਮੈਂਟ ਐਸਾ ਨਹੀਂ ਆਇਆ ਵੀ ਕੋਈ ਗਾ ਮੇਰੇ ਬਾਰੇ ਜਾਂ ਮੇਰੇ ਪਰਿਵਾਰ ਬਾਰੇ ਵਰਖਲਾਫ ਹੋਵੇ, ਹੈ ਨਾ। ਨਹੀਂ, ਇਹੋ ਜਿਹਾ ਕੋਈ ਨਹੀਂ ਆਇਆ। ਮੈਂ ਐਵੇਂ ਕਹੀ ਦੇਵਾਂ ਵੀ ਤੁਹਾਡਾ ਐਂ ਐਂ ਕਮੈਂਟ ਆਏ ਆ, ਠੀਕ ਹੈ ਕਿ ਨਹੀਂ? ਜਿਹੜੇ ਆਉਂਦੇ ਸੀ ਉਹ ਭੈਣ ਭਰਾਵਾਂ ਨੇ ਆਪ ਹੀ ਸੈੱਟ ਕਰਤੇ, ਮੈਨੂੰ ਤਾਂ ਲੋੜ ਹੀ ਨਹੀਂ ਪਈ ਇਹ ਗਾਂਹ ਆਉਣ ਦੀ, ਕਿਉਂ ਤੁਸੀਂ ਵੱਡੇ ਹੋ, ਤੁਸੀਂ ਸੋਚ ਕੇ ਇਸ ਮੈਂ ਇਹੀ ਸੋਚਦਾ ਹੁੰਦਾ ਵੀ ਜੋ ਭੈਣ ਭਰਾ ਸਾਡੀ ਵੀਡੀਓ ਵੇਖਦਾ, ਉਹ ਪਹਿਲਾਂ ਤਾਂ ਵੀਡੀਓ ਸ਼ੁਰੂ ਕਰਨ ਦੇ ਵਿੱਚ ਹੀ ਉਹ ਇਹ ਸੋਚਦਾ ਹੈ ਵੀ ਕੀ ਕੁਛ ਹੈ, ਕੀ ਨਹੀਂ ਹੈ, ਇਹਦੇ ਦਿਲ 'ਚ ਕੀ ਚੱਲ ਰਿਹਾ, ਮੇਰੇ ਦਿਲ 'ਚ ਕੀ ਚੱਲ ਰਿਹਾ, ਕਿਹੋ ਜਿਹਾ ਇਹ ਪਰਿਵਾਰ ਹੈ, ਕਿਸ ਕਿਸ ਤਰ੍ਹਾਂ ਦਾ ਹੈ ਨਾ ਜੀ। ਅਤੇ ਸਾਨੂੰ ਤਾਂ ਉਦੋਂ ਵੀ ਬਾਹ ਬਾਹਲੀ ਖੁਸ਼ੀ ਹੁੰਦੀ ਹੈ ਜਦੋਂ ਕੋ ਭੈਣ ਭਰਾ ਫੋਨ ਵੀ ਆਉਂਦੇ ਆ ਅਤੇ ਕਮੈਂਟ ਵੀ ਹੁੰਦੇ ਵਧੀਆ। ਮੈਨੂੰ ਤਾਂ ਕੋਈ ਅੱਜ ਤੱਕ ਮਾੜਾ ਕਮੈਂਟ ਨਹੀਂ ਆਇਆ ਗਾ। ਚੱਲ ਜਿਹੜਾ ਕੋਈ ਭੈਣ ਭਰਾ ਕੋਈ ਹੁੰਦਾ, ਇੱਕ ਦੋ ਤਾਂ ਹੁੰਦੇ ਹੀ ਹੁੰਦੇ ਵੀ ਉਹਨਾਂ ਨੇ ਕਰਨਾ ਹੀ ਕਰਨਾ ਨਾ, ਚਲੋ ਕਰੀ ਜਾਣ, ਪਰਮਾਤਮਾ ਉਹਨਾਂ ਦਾ ਵੀ ਭਲਾ ਕਰੇ। ਆਪਾਂ ਕੋਈ ਮਾੜਾ ਸ਼ਬਦ ਨਹੀਂ ਬੋਲਣਾ। ਇਹ ਸਿਰਫ ਤੁਹਾਡੀ ਸਿੱਖਿਆ ਕਰਕੇ ਮੈਂ ਇੱਥੋਂ ਤੱਕ ਪਹੁੰਚਿਆ। ਵੀ ਤੁਸੀਂ ਇਹ ਵੀ ਕਿਹਾ ਸੀਗਾ ਵੀ ਜੇ ਕੋਈ ਇੱਕ ਦੋ ਹੁੰਦੇ ਹੀ ਹੈ, ਜੇ ਕੋਈ ਚੰਗਾ ਕੰਮ ਕਰਦਾ ਉਹਨੂੰ ਰੋਕਣ ਵਾਲੇ ਵੀ ਹੁੰਦੇ ਆ, ਠੀਕ ਹੈ ਜੀ। ਅਤੇ ਵੀ ਜੇ ਤੂੰ ਕੁਛ, ਤੁਸੀਂ ਆਪਸ ਵੱਲੋਂ ਕੁਛ ਨਹੀਂ ਬੋਲਣਾ, ਕਿਸੇ ਨੂੰ ਬੁਰਾ ਨਹੀਂ ਕਹਿਣਾ, ਤੁਸੀਂ ਆਪਦਾ ਕੰਮ ਜਾਰੀ ਰੱਖਿਓ। ਮੇਰੇ ਵੀਰ ਨੇ ਵੀ ਮੈਨੂੰ ਕਿਹਾ, ਮੈਂ ਉਹਦਾ ਵੀ ਕਮੈਂਟ, ਮੇਰਾ ਹੁਣ ਫੋਨ ਖਰਾਬ ਹੋ ਗਿਆ ਨਾ, ਅਤੇ ਮੈਂ ਥੋੜ੍ਹਾ ਜਿਹਾ ਦੋਸਤ ਤੋਂ ਮੁੰਡੇ ਤੋਂ ਫੋਨ ਲੈ ਕੇ ਅਤੇ ਮੈਂ ਥੋੜ੍ਹਾ ਜਿਹਾ ਵੇਖਣ ਲੱਗ ਗਿਆ ਸੀ, ਅਤੇ ਉਹਦੇ ਵਿੱਚ ਵੀ ਮੈਨੂੰ ਕ ਉੱਥੇ ਕਮੈਂਟ ਪੜ੍ਹਿਆ ਮੈਂ, ਅਤੇ ਉੱਥੇ ਗੋਲਡੀ ਕੈਨੇਡਾ ਵੀਰ ਜੀ ਨੇ ਵੀ ਕਿਹਾ ਸੀ, ਉਹਦਾ ਤੁਸੀਂ ਆਪਦੇ ਕੰਮ ਜਾਰੀ ਰੱਖੋ, ਠੀਕ ਹੈ ਕਿ ਨਾ। ਜਦੋਂ ਸਾਨੂੰ ਕੋਈ ਗਲਤ ਦਿਸਿਆ ਅਸੀਂ ਆਪ ਦੱਸਾਂਗੇ ਤੁਹਾਨੂੰ, ਜ਼ਰੂਰ ਘੂਰਾਂਗੇ ਵੀ ਵੀ ਇਸ ਤਰ੍ਹਾਂ ਕਰਕੇ ਵੀ ਤੁਸੀਂ ਇੱਦਾਂ।
ਭੈਣ।
ਭੈਣ ਭੈਣਾ, ਚਲੋ ਭੈਣ ਗੋਲਡੀ ਕੈਨੇਡਾ ਅਤੇ ਵੀਰ ਹੈ, ਭੈਣ ਹੈ ਨਾ, ਇੱਕ ਤਾਂ ਉਹਦਾ ਨਾਂ ਵਿੱਚ ਉਹ ਪੂਰਾ ਸਿੰਘ ਨਹੀਂ ਆਇਆ ਗਾ, ਇਕੱਲਾ ਗੋਲਡੀ ਕੈਨੇਡਾ ਆਇਆ ਹੈ ਨਾ, ਅਤੇ ਉਹ ਅੰਗਰੇਜ਼ੀ 'ਚ ਉੱਤੋਂ ਨਾਂ ਆਉਂਦਾ ਅਤੇ ਉੱਤੋਂ ਸਾਨੂੰ ਉਵੇਂ ਪੜ੍ਹਨਾ ਨਹੀਂ ਆਉਂਦਾ।
ਨਹੀਂ ਨਹੀਂ। ਨਹੀਂ ਨਹੀਂ, ਗੋਲਡੀ ਕੈਨੇਡਾ ਦੀ ਭੈਣ।
ਹਾਂ, ਗੋਲਡੀ ਕੈਨੇਡਾ ਭੈਣ ਆ ਵੀ ਇਹ ਕਰਮਜੀਤ ਕੌਰ ਦੱਸਦੇ ਆ, ਅਤੇ ਉਹ ਭੈਣ ਜੀ ਨੇ ਵੀ ਕਿਹਾ ਸੀਗਾ ਵੀ ਤੁਸੀਂ ਵਧੀਆ ਆਪਦਾ ਕੰਮ ਜਾਰੀ ਰੱਖੋ। ਚਲੋ ਜੇ ਕੋਈ ਕਹਿੰਦਾ ਵੀ ਹੈ ਉਹ ਕੋਈ ਗੱਲ ਨਹੀਂ, ਕਹਿਣ ਦਿਓ। ਅੱਜ ਕੱਲ੍ਹ ਤਾਂ ਜੇ ਚੰਗੇ ਕੰਮਾਂ ਨੂੰ ਕੋਈ ਬੰਦਾ ਜਾਂਦਾ ਤਾਂ ਉਹ ਗੱਲ ਕਿਸੇ ਵੀ ਪ੍ਰਕਾਰ ਦੀ ਲੈ ਲਓ, ਜੇ ਆਪਾਂ ਕਿਸੇ ਕੋਈ ਭੈਣ ਭਾਈ ਨਸ਼ੇ ਵੱਲ ਨੂੰ ਜਾਂਦਾ, ਜੇ ਆਪਾਂ ਉਹਨੂੰ ਰੋਕਾਂਗੇ, ਦੂਸਰਾ ਫਿਰ ਇੱਕ ਦੋ ਰੋਕਦਾ ਵੀ ਇਹਨੂੰ ਕਿਉਂ ਰੋਕਦਾ, ਇਹਨੂੰ ਜਾਣ ਦੇ, ਪਰ ਨਹੀਂ, ਇਹ ਜਿਹਾ ਕੰਮ ਨਹੀਂ ਕਰਨਾ ਚਾਹੀਦਾ, ਉਹਨੂੰ ਜ਼ਰੂਰ ਰੋਕਣਾ ਚਾਹੀਦਾ। ਜੇ ਕੋਈ ਬੁਰੇ ਕੰਮਾਂ ਲਈ ਜਾਂਦਾ ਉਹਨੂੰ ਵੀ ਰੋਕਣਾ ਚਾਹੀਦਾ, ਜੇਕਰ ਉਹ ਨਾ ਰੁਕੇ ਚਲੋ ਉਹਦੀ ਮਰਜ਼ੀ ਹੈ। ਆਪਾਂ ਤਾਂ ਸਾਰਾ ਕਹਿਣ ਦਾ ਮਸਲਾ ਹੁੰਦਾ ਵੀ ਆਪਾਂ ਕਹਿ ਦਈਏ ਵੀਰ ਨੂੰ। ਹੁਣ ਮੈਨੂੰ ਮੈਂ ਤਾਂ ਮੈਂ ਕਿਸੇ ਦੀ ਗੱਲ ਨਹੀਂ ਕਰਦਾ, ਮੈਂ ਆਪਦੀ ਗੱਲ ਜ਼ਰੂਰ ਕਰਦਾ ਵੀ, ਪਰ ਮੈਂ ਜਦੋਂ ਦਾ ਸ਼ਰਾਬ ਦਾ ਸੇਵਨ ਛੱਡਿਆ ਅਤੇ ਹੁਣ ਤਾਂ ਪਰਮਾਤਮਾ ਨੇ ਮੇਰੇ ਘਰੇ ਬਹੁਤ ਖੁਸ਼ੀਆਂ ਅਤੇ ਖੁਸ਼ੀਆਂ ਹੀ ਆਈ ਜਾਂਦੀਆਂ। ਅਤੇ ਜੇ ਮੈਂ ਉੱਦਾਂ ਦਾ ਕਰਦਾ ਰਹਿੰਦਾ, ਨਾਲੇ ਤਾਂ ਇਹਨਾਂ ਦੀ ਜ਼ਿੰਦਗੀ ਬਰਬਾਦ ਆ, ਮੇਰੀ ਤਾਂ ਹੋਣੀ ਹੋਣੀ ਸੀ, ਬਾਕੀ ਮੈਨੂੰ ਢੋ ਮੇਲਾ ਨਹੀਂ ਮਿਲਣਾ ਸੀ ਕੋਈ ਵੀ। ਮੈਂ ਇਹ ਗੱਲ ਨੂੰ ਵਾਅਦੇ ਨਾਲ ਕਹਿਣਾ ਵੀ, ਪਰ ਇਹ ਵੀ ਬੱਜੋ ਰੱਤੇ ਨੇ, ਮੈਂ ਵੀ ਬੱਜੋ ਰੱਤਾ, ਹੈ ਨਾ। ਅਤੇ ਜੇ ਮੰਨ ਲਓ ਵੀ ਇਹ ਘਰੇ ਬੈਠਾ ਹੁੰਦਾ ਅਤੇ ਮੈਂ ਆਪਦਾ ਅੱਡ ਤੁਰਿਆ ਫਿਰਦਾ, ਅਤੇ ਕਿੰਨਾ ਇਹਨੂੰ ਮਨ ਨੂੰ ਦੁੱਖ ਹੋਣਾ ਸੀਗਾ। ਚੱਲ ਬੰਦੇ ਦਾ ਤਾਂ ਸਰ ਜਾਂਦਾ, ਬੰਦਾ ਬੰਦੇ ਦੇ ਨਾਲ ਦਿਹਾੜੀ ਕੱਢ ਲੈਂਦਾ ਨਾ, ਕਿੱਥੇ ਬੰਦੇ ਨੇ ਇਕੱਲੇ ਨੇ ਘਰੇ ਰਹਿਣਾ। ਚਿੱਤੋਂ ਪਰ ਇਹੀ ਮਨ 'ਤੇ ਗੱਲਾਂ ਤੁਰੀਆਂ ਆਉਣੀਆਂ ਕਿ ਵੀ ਮੈਂ ਆਪਦੇ ਘਰੇ ਵਧੀਆ ਸੀ, ਸੌਖਾ ਸੀ, ਹੈ ਨਾ। ਅਤੇ ਚੱਲ ਭੈਣ ਭਰਾ ਫਿਰ ਵੀ ਆਪਦਾ ਦੁੱਖ ਹੁੰਦਾ ਹੀ ਹੈ ਵੀ ਇਸ ਤਰ੍ਹਾਂ ਕਰਕੇ ਸਾਡਾ ਘਰੇ ਬੈਠਾ, ਵੀ ਕਿਵੇਂ ਕਰੀਏ, ਕੋਈ ਮਨ 'ਤੇ ਨਹੀਂ ਸੋਚਦੀ ਇਹ ਗੱਲ। ਚਲੋ ਫਿਰ ਵੀ ਸਾਡਾ ਪਰਮਾਤਮਾ ਨੇ ਦੁਬਾਰਾ ਫੇਰ ਕ- ਕਾਰਜ ਸੈੱਟ ਕਰਤਾ। ਹੁਣ ਅਸੀਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਾਂਗੇ। ਤਾਂ ਕਰਕੇ ਵੀ ਹੁਣ ਵਧੀਆ ਅਸੀਂ ਖੁਸ਼ੀ ਨਾਲ ਜਿਉਂਦੇ ਹਾਂ, ਵਧੀਆ ਉੱਠਦੇ ਹਾਂ, ਬਹਿੰਦੇ ਹਾਂ, ਭੈਣਾਂ ਭਰਾਵਾਂ ਨਾਲ ਵਿਚਰਦੇ ਹਾਂ। ਅਤੇ ਜੇਕਰ ਇਹ ਮੇਰਾ ਉਹੀ ਹਾਲ ਹੁੰਦਾ, ਹੁਣ ਹੋ ਸਕਦਾ ਵੀ ਮੈਂ ਨਾ ਹੀ ਹੁੰਦਾ ਇਹ ਦੁਨੀਆ 'ਤੇ। ਮੈਂ ਤਾਂ ਇੱਥੋਂ ਤੱਕ ਵੀ ਕਹਿ ਸਕਦਾ, ਆਪਦੇ ਦਿਲੋਂ ਗੱਲ ਕਰ ਸਕਦਾ ਮੈਂ ਵੀ ਮੈਂ ਇਹ ਕੰਮ ਨਾ ਇਹਨਾਂ ਨੇ ਆਉਣਾ ਸੀ, ਠੀਕ ਹੈ ਕਿ ਨਾ, ਨਾ ਅਸੀਂ ਆਹ ਜਿਵੇਂ ਅਸੀਂ ਵੀਡੀਓ ਪਾ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਭੈਣ ਭਰਾਵਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕੁਛ ਵੀ ਨਹੀਂ ਸੀ ਹੋਣਾ, ਨਾ ਘਰ ਰਹਿਣਾ ਸੀ, ਨਾ ਮੈਂ ਰਹਿਣਾ ਸੀ। ਸੋ ਮਹਾਰਾਜ ਇੱਕੋ ਵਾਰੀ ਮੌਕਾ ਦਿੰਦਾ ਵੀ ਜੇਕਰ ਬੰਦਾ ਸੰਭਲ ਜੇ ਤਾਂ, ਤੇ ਨਹੀਂ ਫਿਰ ਨਰਕਾਂ ਦੇ ਤਾਂ ਸਿੱਧਾ ਤੁਰਿਆ ਹੀ ਜਾਂਦਾ, ਰਾਹ 'ਚ ਤਾਂ ਕੰਡੇ ਹੀ ਕੰਡੇ ਇਸ ਕੰਮ 'ਚ ਤਾਂ। ਪਰਮਾਤਮਾ ਜ਼ਰੂਰ ਮੌਕਾ ਦਿੰਦਾ ਇੱਕ ਵਾਰੀ ਵੀ ਬੰਦੇ ਨੂੰ ਕੇਰਾਂ ਝੋਲਾ ਵੱਜ ਜੇ ਜਾਂ ਕੋਈ ਕਿਸੇ ਵੀ ਪ੍ਰਕਾਰ ਦਾ ਵੱਜ ਜੇ, ਉਹ ਕਿਸੇ ਭੈਣ ਭਾਈ ਦੇ ਪਰਮਾਤਮਾ ਵਸ ਕੇ ਆਉਂਦਾ, ਦੱਸਦਾ, ਹੈ ਨਾ, ਉਹ ਉਦਾਹਰਨ ਦਿੰਦਾ ਵੀ ਆਹ ਕੰਮ ਆਹ ਰਸਤੇ ਨੂੰ ਜਾਈਏ, ਰਸਤਾ ਗਲਤ ਆ, ਜੇ ਇੱਧਰ ਨੂੰ ਜਾਈਏ ਰਸਤਾ ਸਹੀ ਹੈ। ਅਤੇ ਜੇ ਆਪਾਂ ਉਹਦੀ ਗੌਰ ਨਾ ਕਰੀਏ ਤਾਂ ਫਿਰ ਤਾਂ ਉਹ ਅਗਲੇ ਨੂੰ ਵੀ ਪਤਾ ਲੱਗ ਜਾਂਦਾ ਵੀ ਨਹੀਂ ਇਹਦਾ ਦਿਮਾਗ ਕੰਮ ਕਰਦਾ, ਇਹ ਡਾਊਨ ਹੋਊ ਹੋਊ। ਸਾਰੇ ਭੈਣ ਭਰਾ ਵੀ ਦੰਗ ਰਹਿ ਗਏ, ਸਾਰੇ ਟੋਟਲੀ ਰਹਿ ਗਏ ਵੀ ਇਹ ਇੰਨੀ ਦਾਰੂ ਪੀਂਦਾ ਹੁੰਦਾ ਤੇ ਇਹਦਾ ਛੱਡ ਤਾਂ ਛੱਡ ਕਿਵੇਂ ਗਿਆ। ਵੀਰੋ, ਜਦੋਂ ਬੰਦੇ ਨੂੰ ਝਟਕਾ ਲੱਗਦਾ ਤਾਂ ਇੱਕ ਵਾਰੀ ਲੱਗਦਾ, ਵਾਰ-ਵਾਰ ਨਹੀਂ ਲੱਗਦਾ। ਫਿਰ ਉਹ ਝਟਕੇ ਦੀ ਮਹਿਸੂਸ ਨਹੀਂ ਕਰਦਾ। ਜੇ ਇੱਕ ਝਟਕੇ ਦੇ ਮਹਿਸੂਸ ਕਰ ਗਿਆ ਤੇ ਸਮਝ ਲਓ ਉਹ ਵੀ ਤਰ ਗਿਆ, ਤੇ ਜੇ ਨਾ ਹੋਇਆ ਤੇ ਫਿਰ ਗਿਆ। ਮੈਂ ਇਸ ਕਰਕੇ ਆਪਦੇ ਮਨ ਨੂੰ ਹੁਣ ਵਧੀਆ, ਹੁਣ ਤੁਹਾਡੇ ਸਾਹਮਣੇ ਆ ਵੀ ਨੌ ਬਰ ਨੌ, ਕੋਈ ਚੱਕਰ ਨਹੀਂ ਹੈ ਨਾ। ਸੋ ਇਸ ਕਰਕੇ ਮੈਂ ਤਾਂ ਨਾ ਵੀ ਹਰੇਕ ਭੈਣ ਭਰਾ ਆਪਦਾ ਨਸ਼ੇ ਤੋਂ ਦੂਰ ਰਵੇ। ਭੈਣਾਂ ਭਰਾਵਾਂ ਵਜੇ ਭੈਣ ਭਰਾ ਵੱਡਾ ਘੂਰਦਾ ਵੀ ਆ, ਮਾਰਦਾ ਵੀ, ਉਹ ਉਹਨੂੰ ਕੋਈ ਆ ਨਾ ਸੋਚੋ ਵੀ ਮੈਂ ਤੂੰ ਮੇਰਾ ਕੀ ਲੱਗਦਾ, ਮੇਰੇ ਕਾਹਤੋਂ ਮਾਰਦਾ, ਉਹ ਕਿਸੇ ਕਾਰਨ ਹੀ ਮਾਰਦਾ ਤੈਨੂੰ। ਸਭ ਤੋਂ ਪਹਿਲਾਂ ਤਾਂ ਆਪਦੇ ਦਿਲ ਨੂੰ ਵੇਖੋ, ਸੋਚ ਕੇ ਵੇਖੋ ਮੈਂ ਕਿੱਦਾਂ ਦਾ, ਮੈਂ ਕੀ ਕਰ ਸਕਦਾ, ਹੈ ਨਾ। ਅਤੇ ਜੇ ਮੈਂ ਕਿਸੇ ਨੂੰ ਆਹ ਗੱਲ ਕਹੂੰਗਾ, ਮੈਂ ਪਹਿਲਾਂ ਆਪਦੇ ਵੱਲੀ ਵੀ ਵੇਖਾਂ ਵੀ ਮੈਨੂੰ ਇਹ ਗੱਲ ਕਰਨੀ ਚੰਗੀ ਲੱਗਦੀ ਹੈ ਕਿ ਨਹੀਂ ਲੱਗਦੀ, ਹੈ ਨਾ। ਅਤੇ ਆਪਾਂ ਸਾਹ ਸੂਟਾ ਮਾਰਦੇ ਭੜਕਦੇ ਨੇ ਅਗਲੇ ਨੂੰ ਗੱਲ ਕਹਿ ਦਿੰਦੇ ਹਾਂ। ਇਹ ਵੀ ਗੱਲਾਂ ਸੋਚਣੀਆਂ ਬਹੁਤ ਜ਼ਰੂਰੀ ਹੁੰਦੀਆਂ। ਕਈ ਵਾਰੀ ਅਗਲੇ ਦਾ ਮਨ ਦੁਖੀ ਹੁੰਦਾ, ਆਪਾਂ ਜੇ ਉਹਨੂੰ ਹਾਸਾ ਮਜ਼ਾਕ ਹੀ ਕਰੀ ਜਾਈਏ ਚੌਵੀ ਘੰਟੇ ਦਾ ਹਾਸਾ ਮਜ਼ਾਕ ਨਹੀਂ ਇਹ ਚੰਗਾ ਲੱਗਦਾ, ਹੈ ਨਾ।
ਤੇ ਜੇ ਆਪਾਂ ਊਂ ਸਰਸਰੀ ਕਿਸੇ ਭੈਣ ਭਾਈ ਨੂੰ ਗੱਲ ਕਰ ਦਈਏ ਵੀ ਯਾਰ ਤੂੰ ਆਏਂ ਆ, ਤੂੰ ਜੋ ਤੂੰ ਤੇਰੇ ਨਾਲ ਐਂ ਹੋਈ, ਤੇਰੇ ਨਾਲ ਜੋ ਹੋਈ, ਫਿਰ ਉਹ ਕੀ ਪਤਾ ਕਿਵੇਂ ਉਹਦੇ ਦਿਲ 'ਤੇ ਬੀਤਦੀ ਹੈ। ਦੁਨੀਆ ਦੁਖੀ ਤੋਂ ਦੁਖੀ ਵੀ ਬਹੁਤ ਪਈ ਹੈ ਅਤੇ ਸੁਖੀ ਤੋਂ ਸੁਖੀ ਵੀ ਬਹੁਤ ਨੇ। ਇਹ ਪਰਮਾਤਮਾ ਦੇ ਰੰਗ ਹੈ। ਜੇ ਚੋਰ ਠੱਗ ਨਾ ਹੋਣ ਤਾਂ ਦੁਨੀਆ ਚੱਲੇ ਕਿਵੇਂ? ਆਪਾਂ ਇਹ ਵੀ ਸੋਚ ਲੈਂਦੇ ਗੱਲਾਂ ਨੂੰ, ਹੈ ਨਾ, ਪਰ ਫਿਰ ਵੀ ਸੋਚਣਾ ਜ਼ਰੂਰੀ ਹੁੰਦਾ ਵੀ ਸਮੇਂ ਦੇ ਸਮੇਂ ਸਿਰ ਚੱਲੋ। ਅੱਗੇ ਸਮਾਂ ਹੋਰ ਸੀ, ਸਾਰਿਆਂ ਨੇ ਇਕੱਠੇ ਬੈਠੇ ਰਹਿਣਾ, ਕੋਈ ਉਹੋ ਜਿਹੀ ਗੱਲ ਨਹੀਂ ਸੀ। ਮੇਰੀਆਂ ਬਜ਼ੁਰਗ ਮਾਤਾਵਾਂ ਹੱਥੀਂ ਲੀੜੇ ਧੋਂਦੀਆਂ ਹੁੰਦੀਆਂ ਸੀ। ਉਹਨਾਂ ਨੇ ਹੱਥੀਂ ਲੀੜੇ ਧੋ ਕੇ ਫਿਰ ਤਰੀ 'ਤੇ ਪਾਉਣੇ, ਸੁਕਾਉਣੇ। ਆਹ ਮਸ਼ੀਨਾਂ ਵਾਲਾ ਰਿਵਾਜ ਉਦੋਂ ਕਿੱਥੇ ਚੱਲਿਆ ਸੀ। ਉਹਨਾਂ ਨੇ ਕੋਈ ਭੂਰੇ ਲੈ ਲੈਣੇ ਵੱਡੇ ਵੱਡੇ ਅਤੇ ਫਿਰ ਬਹਿ ਜਾਣਾ, ਥਾਪੇ 'ਤੇ ਥਾਪਾ ਠੋਕੀ ਜਾਣਾ, ਠੀਕ ਹੈ ਕਿ ਨਾ, ਅਤੇ ਉਹਨਾਂ ਨੂੰ ਰੋਗ ਵੀ ਕੋਈ ਨਹੀਂ ਸੀ। ਹੁਣ ਅਸੀਂ ਸਾਰਾ ਕੁਛ ਕੰਮ ਹੱਥੀਂ ਛੱਡ ਕੇ ਅਤੇ ਸਾਨੂੰ ਰੋਗ ਆ ਕੇ ਚਿੰਬੜ ਗਏ, ਬਸ ਫਰਕ ਇੰਨਾ ਹੀ ਹੈ। ਅਤੇ ਜੇ ਅਸੀਂ ਆਪਦੇ ਸਰੀਰ ਨੂੰ ਮੁੜਕਾ ਲੈ ਜਾਈਏ, ਹੋ ਸਕਦਾ ਸਾਡੇ ਸਰੀਰ ਦੇ ਵਿੱਚ ਬਿਮਾਰੀ ਵੀ ਨਾ ਕੋਈ ਆਵੇ। ਅਸੀਂ ਉਹ ਖਾ ਕੇ ਪੈ ਗਏ, ਬਸ ਖਾ ਲਿਆ, ਪੈ ਪੈ ਗਏ, ਖਾ ਲਿਆ, ਪੈ ਗਏ। ਉਹਨਾਂ ਨੇ ਸੁਬਾਹ ਉੱਠਣਾ ਪਹਿਲਾਂ, ਜੇ ਜੇ ਪਰਿਵਾਰ ਵੱਡਾ ਉਹਦੇ ਸਾਰਿਆਂ ਨੇ ਚਾਹ ਬਣਾ, ਸਾਰਿਆਂ ਦੀ ਚਾਹ ਬਣਾਉਣੀ, ਠੀਕ ਹੈ ਜੀ। ਫਿਰ ਪਸ਼ੂ ਢਾਂਡਾ ਚੋਣਾ, ਫਿਰ ਉਹਦਾ ਗੋਹਾ ਸਿੱਟਣਾ, ਫਿਰ ਉਹਦਾ ਫਿਰ ਉਹਨਾਂ ਨੂੰ ਸਾ ਨਵ੍ਹਾਉਣਾ ਧੁਆਉਣਾ। ਬੰਦੇ ਬਾਹਰ ਕੰਮ ਕਰਦੇ, ਬਹੁਤ ਸਾਥ ਦਿੰਦੀਆਂ ਹੁੰਦੀਆਂ ਸੀ। ਪਰ ਹੁਣ ਜਿਵੇਂ ਜਿਉਂ ਜਿਹਾ ਮੌਸਮ ਹੋ ਗਿਆ, ਸਮਾਂ ਹੋ ਗਿਆ, ਉਹ ਜਿਹਾ ਬਾਕੀ ਹੁਣ ਖੁਰਾਕਾਂ ਦੇ ਵਿੱਚ ਨਹੀਂ ਰਿਹਾ ਕੁਛ, ਦੋ ਨੰਬਰ ਦਾ ਹੀ ਸਾਰਾ ਆਉਂਦਾ। ਵੀ ਇੰਨਾ ਵੀ ਜੇ ਕਿਸੇ ਕੋਲੇ, ਭੈਣ ਭਾਈ ਕੋਲੇ ਵੀ ਜਿੰਨੀ ਕੁ ਥੋੜ੍ਹੀ ਜਿਹੀ ਜਗ੍ਹਾ ਹੋਵੇ ਅਤੇ ਆਪਦਾ ਘਰ ਦਾ ਸਮਾਨ ਲਾ ਲਵੇ, ਬਹੁਤ ਵਧੀਆ ਰਹਿੰਦਾ। ਹੁਣ ਮੈਂ ਜਿੰਨੇ ਕੁ ਜੋਕਰਾ, ਪਹਿਲਾਂ ਮੈਂ ਵੀ ਲਸਣ ਦਾ ਵਾਇਆ ਵਧਾਇਆ ਸੀਗਾ ਅਤੇ ਪਰ ਮੈਂ ਹੁਣ ਐਤਕੀ ਮੇਰੇ ਕੋਲੇ ਥੋੜ੍ਹਾ ਸੀਗਾ ਲਸਣ, ਇਸ ਕਰਕੇ ਮੈਂ ਉਹਨਾਂ ਕੁ ਵਾਇਆ ਵਧਾਇਆ। ਹੁਣ ਜਦੋਂ ਇੱਕ ਕਿਆਰੀ ਦਾ ਅਸੀਂ ਬੀਜ ਰੱਖ ਲਾਂਗੇ, ਉਹ ਸਾਰੇ ਚਾਰ ਚੁਫੇਰੇ ਅਸੀਂ ਲਾਵਾਂਗੇ ਜ਼ਰੂਰ। ਚਾਰ ਚੁਫੇਰੇ ਅਸੀਂ ਫੁੱਲਦਾਰ ਬੂਟੇ ਵੀ ਲਾਉਣੇ, ਮੇਰਾ ਇਹ ਵੀ ਮਨ ਦਾ ਚਾਅ। ਅਤੇ ਪਰ ਮੈਨੂੰ ਤਾਂ ਹੌਸਲਾ ਇੱਦੂ ਹੋਰ ਵੀ ਹੁੰਦਾ ਜਾਂਦਾ ਵੀ ਜਦੋਂ ਤੁਹਾਡੇ ਨਾਲ ਭੈਣ ਭਰਾਵਾਂ ਨਾਲ ਗੱਲਾਂ ਕਰਾਂ, ਮੈਂ ਆਪਦੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕਰਾਂ। ਹੁਣ ਜੇ ਕਿਸੇ ਨੂੰ ਦੁੱਖ ਫਰੋਲਾਂਗੇ ਤਾਂ ਫੇਰ ਹੀ ਪਤਾ ਲੱਗੂਗਾ। ਜਿਵੇਂ ਸਿਆਣੇ ਕਹਿੰਦੇ, ਜੇ ਤੈਨੂੰ ਦੁੱਖ ਆ ਤਾਂ ਕੋਠੇ ਚੜ੍ਹ ਕੇ ਰੌਲਾ ਪਾ, ਕਿਸੇ ਪਾਸੇ ਤਾਂ ਹਵਾ ਆਊ ਆਊ। ਇਸ ਕਰਕੇ ਆਪਾਂ ਤਾਂ ਵਧੀਆ ਵਾ, ਭੈਣ ਭਰਾਵਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਆਪਾਂ ਬਈ ਇਸੇ ਖੁਸ਼ੀ ਦੇ ਖੁਸ਼ੀ ਘਰੇ ਹੈ ਅਤੇ ਵਧੀਆ ਆਪਦਾ ਮੇਰਾ ਪਰਿਵਾਰ ਵੀ ਤੰਦਰੁਸਤ ਹੈ, ਇੱਥੇ ਸਾਰੇ ਖੈਰ ਸੁੱਖ ਨੇ ਅਤੇ ਤੁਹਾਡੀ ਵੀ ਅਸੀਂ ਖੈਰ ਸੁੱਖ ਅਰਦਾਸ ਬਾਬੇ ਮੂਹਰੇ ਕਰਦੇ ਹੁੰਦੇ, ਪਰਮਾਤਮਾ ਭੈਣ ਭਰਾ ਨੂੰ ਸਭ ਨੂੰ ਚੜ੍ਹਦੀ ਕਲਾ ਰੱਖੀ, ਕਿਸੇ ਨੂੰ ਤੱਤੀ ਵਾ ਨਾ ਲੱਗੇ, ਕਿਸੇ ਬੱਚੇ ਨੂੰ ਤੱਤੀ ਵਾ ਨਾ ਲੱਗੇ, ਕਿਸੇ ਭਰਾ ਨੂੰ, ਬਜ਼ੁਰਗ ਨੂੰ, ਤਾਂ ਸਾਰਿਆਂ ਨੂੰ ਨਾ, ਸਾਡੇ ਯੂਟਿਊਬ ਫੈਮਿਲੀ ਸਾਰੇ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰਹਿਣ, ਸੱਚੇ ਪਾਤਸ਼ਾਹ ਅੱਗੇ ਇਹ ਅਰਦਾਸ ਹੈ। ਦੂਜਾ ਵੀ ਇਹਦੇ ਵਿੱਚ ਬਹੁਤ ਮਿਲਿਆ ਮੈਨੂੰ ਤਾਂ।
ਬੱਚੇ ਆ ਗਏ ਸਕੂਲੋਂ।
ਦੇਖ ਹਾਰ ਕੇ ਵਿੱਚ।
ਹਮ।
ਬਹੁਤ ਬਹੁਤ ਅੱਛੇ ਬੱਚਿਓ, ਸ਼ਾਬਾਸ਼, ਠੀਕ ਜੋ। ਨੰਨੂ ਆਏ।
ਲੈ ਆ ਗਏ ਸਕੂਲੋਂ। ਆ
ਬੇਟਾ, ਤੁਹਾਡੇ ਮੀਂਹ ਕਾਹਦਾ ਨਾ ਪਿਆ ਉਧਰ?
ਕਿਵੇਂ ਸੀ ਮੀਂਹ ਉੱਥੇ?
ਦੁਰੜ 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 ਹੁੰਦੀ ਸੀ। ਅੱਛਾ, ਫੇਰ ਹੁਣ ਐਵੇਂ ਕਰੋ, ਬੈਗ ਕੱਲੇ ਲਾ ਕੇ ਤੇ ਵਰਦੀਆਂ ਲਾ ਕੇ ਤੇ ਮਸ਼ੀਨ 'ਚ ਸੁੱਟਿਓ। ਇਹ ਵੀ ਆਪਣੇ ਵਰਗਾ ਜੀਵ ਹੈ।
ਇਹ ਤੇ ਮੀਂਹ ਆਊਗਾ।
ਹੁਣ ਆਈ ਆਵੇ, ਫਿਰ ਵੇਖੀ ਜਾਊ।
ਇਹਨੂੰ ਕਾਹਤੋਂ ਢੱਕੀ ਜਾਂਦੇ ਹੋ?
ਤੇ ਤੂੰ ਕਾਹਨੂੰ ਢੱਕਦਾ? ਤੂੰ ਫਿਰ ਮੋਟੇ ਲੀੜੇ ਕਾਹਤੋਂ ਪਾਏ ਆ? ਪਤਲੇ ਪਾਓ, ਪਰ ਇਹਨੂੰ ਵੀ ਅਕਸਰ ਠੰਡ ਲੱਗਦੀ ਆ।
ਨਾ ਇੰਨੇ ਮੀਂਹ ਚ ਸੁੱਕਣੇ ਨਾ ਵਾਸਤਾ ਤੁਸੀਂ ਕੱਪੜਿਆਂ ਤੇ ਕਰਤਾ।
ਮੇਰਾ ਟੂ ਨੰਬਰ ਵਨ ਤੂੰ ਜੀਵਨ ਸਾਥੀ ਹੈ ਤੇ ਆ ਟੂ ਨਹੀਂ, ਵਨ ਨੰਬਰ ਤੂੰ ਜੀਵਨ ਸਾਥੀ ਹੈ ਤੇ ਟੂ ਨੰਬਰ ਇਹ ਜੀਵਨ ਸਾਥੀ, ਜਿਹਨੇ ਵਿਚਾਰੇ ਨੇ ਸਾਰਿਆਂ ਨੂੰ ਮੰਜ਼ਲਾਂ ਤੇ ਲੈ ਕੇ ਜਾਣਾ। ਠੀਕ ਹੈ, ਅੱਜ ਤੱਕ ਮੈਨੂੰ ਹੋ ਗਏ ਤਿੰਨ ਚਾਰ ਸਾਲ ਵੀ ਲਏ ਨੂੰ ਤੇ ਵੀ ਹਜੇ ਤੱਕ ਪਰਮਾਤਮਾ ਦੀ ਕਿਰਪਾ ਸੀ, ਰਾਹ 'ਚ ਨਹੀਂ ਰੁਕੇ ਤੇ ਵਧੀਆ ਚੱਲਦੀ ਗੱਡੀ ਸਾਡੀ ਤੇ।
ਹੁਣ ਲੰਮਾ ਟੂਰ ਕੱਢਣਾ ਇੱਥੇ।
ਹਾਂ, ਲੰਮਾ ਟੂਰ ਅਸੀਂ ਆਪੇ ਹੀ ਕੱਢਣਾ ਬਾਅਦ ਵਿੱਚ ਜਾਵੇ ਬੰਦਾ।
ਮੌਸਮ ਖਰਾਬ ਹੀ ਆ ਹਨਾ, ਮੀਂਹ ਆਊਗਾ ਲੱਗਦਾ ਫੇਰ। ਵਰਦੀ ਲਾ ਲਾ ਤੁਹਾਡੀ, ਵਰਦੀ ਵੀ ਨਹੀਂ ਸੁੱਕੀ ਹਜੇ। ਪ੍ਰੈਸ ਮਾਰ ਕੇ ਸੁਕਾਉਣੀ ਪੈਣੀ ਹੈ। ਹੁਣ ਪ੍ਰੈਸ ਮਾਰਨੀ ਪੈਣੀ ਹੈ। ਪ੍ਰੈਸ ਪ੍ਰੈਸ ਨਾਲ ਸੁਕਾਵਾਂਗੇ ਹੁਣ, ਹਜੇ ਗਿੱਲੀ ਰਹਿ ਗਈ। ਮਸ਼ੀਨ ਨਾਲ ਵੀ ਸੁਕਾਈ ਸੀ ਪਰ ਸੁੱਕੀ ਨਹੀਂ ਸਵਾਰ ਕੇ। ਚੱਲ ਹੁਣ ਹਵਾ ਵਾਵਾ ਆ ਗਈ ਹਨਾ, ਹਨੇਰੀ ਜੀ ਆ ਗਈ, ਹਨੇਰੀ ਜੀ ਚੱਲੀ। ਕੀ ਹੋ ਗਿਆ ਬਾਹਰ ਨੂੰ?
ਬਾਹਰ ਨੂੰ ਤੂੰ ਹੀ ਅਰਲ ਖੋਲੀ ਆ। ਐਨ ਚੰਗੀ ਭਲੀ ਟਿਕੀ ਆਉਂਦੀ ਸੀ। ਮੈਂ ਕਿਹਾ ਨਾ ਜਾਂਦੇ ਪੂਰ ਨਾ।